ਸਤਿ ਸ਼੍ਰੀ ਅਕਾਲ ਦੋਸਤੋ, ਸੋਲਾਂ ਜੁਲਾਈ ਤੋਂ ਲੈ ਕੇ ਸੋਲਾਂ ਅਗਸਤ ਤੱਕ ਸੂਰਿਆ ਦੇਵ ਕਰਕ ਰਾਸ਼ੀ ਦੇ ਵਿੱਚ ਰਹਿਣਗੇ। ਜਿਨ੍ਹਾਂ ਜਾਤਕਾਂ ਦਾ ਕਰਕ ਰਾਸ਼ੀ ਆ ਜਾਂ ਕਰਕ ਲਗਨ ਆ, ਉਹਨਾਂ ਲਈ ਬਹੁਤ ਅੱਛਾ ਸਮਾਂ ਆ ਰਿਹਾ। ਉਹਨਾਂ ਦੇ ਜਿੰਨੇ ਕੰਮ ਗਵਰਨਮੈਂਟ ਦੇ ਸੈਕਟਰ ਦੇ ਰੁਕੇ ਹੋਏ ਹੋਣਗੇ, ਉਹ ਵੀ ਹੋ ਜਾਣਗੇ। ਉਹਨਾਂ ਦੀ ਜਿਹੜੀਆਂ ਵਿਦੇਸ਼ ਯਾਤਰਾਵਾਂ ਨੇ, ਉਹਨਾਂ ਲਈ ਵੀ ਰਸਤਾ ਖੁੱਲੇਗਾ। ਹੈਲਥ ਸਿਸਟਮ ਬਹੁਤ ਅੱਛਾ ਹੋਏਗਾ ਉਹਨਾਂ ਦਾ। ਤੇ ਜਿਨ੍ਹਾਂ ਨੂੰ ਐਨਜ਼ਾਈਟੀ ਆ ਦੋਸਤੋ, ਕਰਕ ਰਾਸ਼ੀ ਵਾਲਿਆਂ ਦੀ ਮੈਂ ਗੱਲ ਕਰ ਰਿਹਾ ਜਾਂ ਕਰਕ ਲਗਨ ਵਾਲਿਆਂ ਦੀ, ਉਹਨਾਂ ਦਾ ਐਨਜ਼ਾਈਟੀ ਜਿਹੜੀ ਉਹਨਾਂ ਨੂੰ ਹੁੰਦੀ ਆ, ਉਹ ਵੀ ਹੌਲੀ ਹੌਲੀ ਘਟਣੀ ਸ਼ੁਰੂ ਹੋ ਜਾਏਗੀ ਤੇ ਇਹ ਸਮਾਂ ਉਹਨਾਂ ਲਈ ਬਹੁਤ ਅੱਛਾ ਵਾ। ਨਾਲ ਬੁੱਧ ਆ, ਬੁੱਧ ਦੇਵ ਨਾਲ ਨੇ ਤੇ ਬੁੱਧ ਆਦਿੱਤਿਆ ਯੋਗ ਦਾ ਨਿਰਮਾਣ ਵੀ ਹੋ ਰਿਹਾ। ਸ਼ੁੱਕਰ ਦੇਵ ਵੀ ਲਗਨ 'ਚ ਹੀ ਵਿਰਾਜਮਾਨ ਰਹਿਣਗੇ। ਤੇ ਦੋਸਤੋ, ਦੋ ਚੀਜ਼ਾਂ ਦਾ ਖਿਆਲ ਰੱਖਣਾ, ਰਾਹੂ ਔਰ ਸ਼ਨੀ ਦਾ ਉਪਾਅ ਜ਼ਰੂਰ ਕਰਦੇ ਰਹਿਣਾ। ਸ਼ਨੀਵਾਰ ਨੂੰ ਸਰੋਂ ਦੇ ਤੇਲ ਦਾ ਦੀਵਾ ਤੇ ਥੋੜੇ ਜਿਹੇ ਬਦਾਮ ਸ਼ਨੀ ਮੰਦਰ ਜ਼ਰੂਰ ਚੜਾਉਣਾ। ਧੰਨਵਾਦ।